ਸਕੂਲ ਸ੍ਰੀ ਹਰਗੋਬਿੰਦਪੁਰ ਸਾਹਿਬ।
ਧੰਨ ਧੰਨ ਰਾਮਦਾਸ ਗੁਰ, ਜਿਨ ਸਿਰਿਆ ਤਿਨੇ ਸਵਾਰਿਆ, ਜੁਗੋ ਜੁਗ ਅਟਲ ਵਾਲੀ ਏ ਕੁਲ ਆਲਮ ਸਰਬੇ ਕਾਇਨਾਤ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਮੁਕੱਦਸ ਗੋਦ ਦਾ ਆਨੰਦ ਮਾਣ ਰਹੀ ਗੁਰੂ ਰੂਪ ਗੁਰੂ ਖਾਲਸਾ ਸਾਧ ਸੰਗਤ ਜੀਓ, ਗੁਰੂ ਸਾਹਿਬਾਨ ਦੇ ਸ਼ਤਾਬਦੀ ਦੇ ਦਿਹਾੜਿਆਂ ਨੂੰ ਮੁੱਖ ਰੱਖਦੇ ਹੋਏ ਸੰਗਤ ਦੇ ਰੂਪ ਵਿੱਚ ਇਕੱਤਰ ਹੋਏ ਹਾਂ। ਗੁਰੂ ਸਾਹਿਬਾਨ ਦੀ ਬਖਸ਼ੀ ਹੋਈ ਫਤਿਹ ਦੀ ਸਾਂਝ ਫਤਿਹ ਨਾਲ ਪਾਈਏ। ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਖਾਲਸਾ ਪਬਲਿਕ ਸਕੂਲ ਸ਼੍ਰੀ ਗੁਰੂ ਹਰਗੋਬਿੰਦਪੁਰ ਦੀ ਵਿਦਿਆਰਥਣ ਹਾਂ। ਆਪ ਜੀ ਦੇ ਸਨਮੁਖ ਗੁਰੂ ਰਾਮਦਾਸ ਜੀ ਦੀ ਵਡਿਆਈ ਨੂੰ ਲੈ ਕੇ ਇੱਕ ਕਵਿਤਾ ਪੇਸ਼ ਹੋਈ ਹਾਂ, ਜਿਸ ਦਾ ਵਿਸ਼ਾ ਹੈ ਗੁਰੂ ਰਾਮਦਾਸ ਜੀ ਦੀ ਪੈਂਤੀ। ਊੜਾ ਉਮਰ ਸੀ 7 ਕੁ ਸਾਲ ਉਦੋਂ, ਬਾਲਕ ਜੇਠਾ ਜਦ ਐੜਾ ਅਨਾਥ ਹੋਇਆ। ਈੜੀ ਇਹੋ ਜਿਹੀ ਪਈ ਸੀ ਆਣ ਸਿਰ ਤੇ, ਕੋਈ ਖੜਾ ਨਾ ਉਸਦੇ ਸੱਸਾ ਸਾਥ ਹੋਇਆ। ਹਾਹਾ ਹਟ ਗਏ ਪਿੱਛੇ ਲਾਹੌਰ ਵਾਲੇ, ਕੱਕਾ ਕਿਸੇ ਨਾ ਬਲ ਨੂੰ ਗਲ ਲਾਇਆ। ਖੱਖਾ ਖਾਣੇ ਸੀ ਆਪਣੇ ਕਰਮ ਉਹਨੇ, ਬਿਰਧ ਨਾਨੀ ਨਾਲ ਬਾਸਰ ਕੇ ਪਿੰਡ ਆਇਆ। ਗੱਗਾ ਗੁਰਬਤ ਦਾ ਜੀਣਾ ਵੀ ਕੀ ਜੀਣਾ, ਘੱਗਾ ਘਰ ਵਿੱਚ ਖਾਣ ਨੂੰ ਸ਼ੈ ਕੋਈ ਨਾ। ਊਆਂ ਘੁੰਗਣੀਆਂ ਵੇਚਦਾ ਬਾਲ ਜੇਠਾ, ਕਿਰਤ ਕਰਦਿਆਂ ਜੇਠੇ ਨੂੰ ਭੈ ਕੋਈ ਨਾ। ਚੱਚਾ ਚਿੱਤ ਵਿੱਚ ਆਇਆ ਅਮਰਦਾਸ ਜੀ ਦੇ, ਸੋਹਣੇ ਬਾਲ ਤੂੰ ਦੁੱਖਾਂ ਤੋਂ ਦੂਰ ਲੈ ਜਾ। ਛੱਛਾ ਛੇਤੀ ਨਾਲ ਦੂਸਰੇ ਗੁਰਾਂ ਕੋਲੋਂ, ਨਾਲੇ ਆਪਣੇ ਨਗਰ ਖਡੂਰ ਲੈ ਜਾ। ਜੱਜਾ ਜਿਸ ਥਾਂ ਸੱਚੀ ਟਕਸਾਲ ਅੰਦਰ ਘਾੜਤ ਬਹੁਤ ਹਨੂਪ ਸੀ ਘੜੀ ਜਾਂਦੀ। ਚੱਜਾ ਝਰਨੇ ਪ੍ਰੇਮ ਦੇ ਫੁੱਟਦੇ ਸੀ, ਸੱਚੀ ਸਿਫਤ ਦੀ ਲਾਈ ਸੀ ਝੜੀ ਜਾਂਦੀ। ਊਆਂ ਘੁੰਗਣੀਆਂ ਬਖਸ਼ ਕੇ ਗੁਰੂ ਜਿੱਥੇ, ਮਾਲਕ ਕਰ ਦਿੰਦੇ ਅਰਸ਼ੀ ਖਜ਼ਾਨਿਆਂ ਦਾ। ਟੈਂਕਾ ਤੋਲ ਕੇ ਵੇਖ ਲਈ ਕੁੱਲ ਦੁਨੀਆ, ਇਹੋ ਥਾਂ ਹੈ ਰੱਬੀ ਦੀਵਾਨੀਆਂ ਦਾ। ਠੱਠਾ ਠੋਰ ਉਹ ਜੇਠੇ ਨੂੰ ਲੱਭ ਗਈ ਸੀ, ਠਾਠਾ ਮਾਰਦਾ ਰੱਬੀ ਪ੍ਰੇਮ ਜਿੱਥੇ। ਡੱਡਾ ਡੋਲਨੋਂ ਡੋਲਦੇ ਹਟ ਜਾਂਦੇ, ਸਾਰੇ ਸੁੱਖ ਕਲਿਆਣ ਦੇ ਖੇਮ ਜਿੱਥੇ। ਢੱਡਾ ਢੋਣੀ ਸੀ ਗਾਗਰ ਅਮਰਦਾਸ ਜੀ ਨੇ, ਗਾਗਰ ਢੋਂਦਿਆਂ ਗੁਰੂ ਅਮਰਦਾਸ ਬਣ ਗਏ। ਨਾਣਾ ਜਾਂਦੀ ਦੁਨੀਆ ਢੋਈ ਟੋਕਰੀ ਜਾਂ, ਭਾਈ ਜੇਠਾ ਜੀ ਗੁਰੂ ਰਾਮਦਾਸ ਬਣ ਗਏ। ਤੱਤਾ ਤੇਰੀਆ ਦਾਤਿਆ ਤੂੰ ਜਾਣੇ, ਥੱਥਾ ਥਾਪਿਆ ਸੋਢੀ ਸੁਲਤਾਨ ਜੇਠਾ। ਦੱਦਾ ਦਰ ਤੇ ਬਾਦਸ਼ਾਹ ਝੁਕਣ ਆ ਕੇ, ਧੱਦਾ ਧਿਆਉਂਦਾ ਹੈ ਕੁੱਲ ਜਹਾਨ ਜੇਠਾ। ਨੰਨਾ ਨਿਮਰਤਾ ਅਤੇ ਨਿਰਮਾਨਤਾ ਦਾ, ਪੱਪਾ ਪ੍ਰੇਮ ਦਾ ਪਾਤਸ਼ਾਹ ਰੂਪ ਹੋ ਗਏ। ਫੱਫਾ ਫੁਰਿਆ ਜਾਂ ਅੰਦਰੋਂ ਸ਼ਬਦ ਰੱਬੀ, ਬੱਬਾ ਬਾਣੀ ਦਾ ਆਪ ਸਰੂਪ ਹੋ ਗਏ। ਭੱਬਾ ਭਰੇ ਭੰਡਾਰ ਹੁਣ ਮੁੱਕਦੇ ਨਹੀਂ, ਸਾਰੀ ਦੁਨੀਆ ਵੀ ਆਣ ਕੇ ਛਕੇ ਭਾਵੇਂ। ਮੰਮਾ ਮੁੱਲ ਹੈ ਪੈਂਦਾ ਭੈ ਭਾਵਨੀ ਦਾ, ਭੇਟਾ ਹੀਰੇ ਜਾਂ ਹੁਣ ਫਿਰ ਟਕੇ ਭਾਵੇਂ। ਯਈਆ ਜਮਾ ਦੀ ਉੱਥੋਂ ਤੱਕ ਪਹੁੰਚ ਕੋਈ ਨਾ, ਰਾਰਾ ਰੰਗੀਆਂ ਰੂਹਾਂ ਪਿਆਰ ਅੰਦਰ। ਲੱਲਾ ਲੱਗਦਾ ਸਮਾਂ ਖਲੋ ਗਿਆ ਏ, ਚੌਥੇ ਗੁਰਾਂ ਦੇ ਸੋਹਣੇ ਦਰਬਾਰ ਅੰਦਰ। ਵਾਵਾ ਵੱਖਰੀ ਜੱਗ ਤੋਂ ਰੀਤ ਇੱਥੇ, ਤਰ ਕੇ ਡੁੱਬੀ ਦਾ ਡੁੱਬ ਕੇ ਤਰੀਦਾ ਏ। ਰਾੜਾ ਪੌੜੀਆਂ ਚੜ੍ਹ ਇਕੀਸ ਹੋ ਕੇ, ਰਟੋਲ ਜਿਉਣ ਦੇ ਲਈ ਪਹਿਲਾਂ ਮਰੀਦਾ ਏ, ਰਟੋਲ ਜਿਉਣ ਦੇ ਲਈ ਪਹਿਲਾਂ ਮਰੀਦਾ ਏ। ਸੋ ਬਹੁਤ ਬਹੁਤ ਧੰਨਵਾਦ ਐਡਵੋਕੇਟ ਹਰਜਿੰਦਰ ਸਿੰਘ ਧਾਮੀ, ਪ੍ਰਧਾਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸ਼੍ਰੀ ਅੰਮ੍ਰਿਤਸਰ ਸਾਹਿਬ ਜੀਆਂ ਦਾ, ਜਿਨ੍ਹਾਂ ਦੀ ਬਦੌਲਤ ਆਪ ਸੰਗਤ ਦੇ ਦਰਸ਼ਨ ਕਰਨ ਦਾ ਮੌਕਾ ਮਿਲਿਆ। ਗੁਰੂ ਰਾਮਦਾਸ ਜੀ ਦੀ ਪੈਂਤੀ ਪੇਸ਼ ਕਰਦਿਆਂ ਕੋਈ ਸ਼ਬਦ ਵੱਧ ਘੱਟ ਬੋਲਿਆ ਗਿਆ ਹੋਵੇ, ਆਪ ਸੰਗਤ ਤੇ ਗੁਰੂ ਸਾਹਿਬਾਨ ਬਖਸ਼ਣ ਯੋਗ ਨੇ, ਬਖਸ਼ ਲੈਣਾ ਜੀ। ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਨਿਹਾਲ।